Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਬਹੁਤ ਹੀ ਜ਼ਿਆਦਾ ਮੁੱਦਾ ਇਸ ਵਕਤ ਭਖਿਆ ਵਾ ਤੇ ਬਹੁਤ ਵੱਡੀ ਜਿਹੜੀ ਵਾਰਦਾਤ ਆ, ਭਈਆਂ ਨੇ ਆਪਣੇ ਪੰਜਾਬੀ ਦੋ ਜਵਾਕਾਂ ਨੂੰ ਮਾਰ ਕੇ ਜਿਹੜਾ ਇੱਕ ਕਤਲ ਕਰਿਆ ਉਹਨਾਂ ਦਾ, ਬਹੁਤ ਹੀ ਮਾੜੀ ਘਟਨਾ, ਜਿਹੜੀ ਨਿੰਦਣਯੋਗ ਘਟਨਾ। ਹੋ ਸਕੇ ਤਾਂ ਵੀ ਜਿਹੜੀ ਭੈੜੀ ਤੋਂ ਭੈੜੀ ਸਜ਼ਾ ਇਹੋ ਜਿਹੇ ਬੰਦਿਆਂ ਨੂੰ ਦਿੱਤੀ ਜਾਵੇ ਜਿਨ੍ਹਾਂ ਨੇ ਇਹ ਵਾਰਦਾਤ ਕਰੀ ਹੈ। ਵਾਰਦਾਤ ਕਰਨ ਵਾਲੇ ਕੌਣ ਨੇ? ਉਹ ਉਹਨਾਂ ਦੇ ਮਗਰ ਲੱਗਦਾ, ਜਿੱਦਾਂ ਆਪਾਂ ਸਿੱਧਾ ਕਹਿ ਦਿੰਦੇ ਹਾਂ ਵੀ ਭਈਏ, ਭਈਏ ਸ਼ਬਦ ਆ। ਤੇ ਭਈਏ ਹੈਗੇ ਕਿਹੜੇ ਆ? ਭਈਏ ਆ ਬਾਈ ਸ਼ਹਿਰੀ, ਜਿਹੜੇ ਸ਼ਹਿਰੀਆਂ ਨੇ ਚਮਲਾਏ ਆ। ਪਰ ਜਿੱਦਾਂ ਜਦੋਂ ਵੀ ਕੋਈ ਭਈਏ ਇਹੀ ਜਿਹੀ ਵਾਰਦਾਤ ਕਰਦੇ ਆ ਜਾਂ ਕੋਈ ਇਹੋ ਜਿਹਾ ਕਾਂਡ ਪੰਜਾਬ ਦੇ ਵਿੱਚ ਕਰਦੇ ਆ, ਚਾਹੇ ਉਹ ਚੋਰੀ ਦਾ ਲਾ ਲਓ, ਕੋਈ ਇੱਦਾਂ ਦਾ ਲਾ ਲਓ, ਵੀ ਕੋਈ ਵੀ ਮਾੜੀ ਘਟਨਾ ਕਰਦੇ ਆ, ਉਹਦੇ ਨਾਲ ਜਿਹੜਾ ਹਮੇਸ਼ਾ ਹੀ ਆਪਣਾ ਜ਼ਿਮੀਂਦਾਰਾਂ ਨੂੰ ਜੋੜ ਦਿੱਤਾ ਜਾਂਦਾ। ਜਦੋਂ ਹੁਣ ਮੈਂ ਮਤਲਬ ਕਿ ਵੀਡੀਓ ਤੋਂ ਪਹਿਲਾਂ ਫੇਸਬੁੱਕ 'ਤੇ ਖਬਰ ਸੁਣ ਰਿਹਾ ਸੀ, ਉਹਦੇ ਕਮੈਂਟ ਦੇਖਿਆ, ਕਮੈਂਟ ਬੰਦਿਆਂ ਨੇ ਜੱਟਾਂ ਦੇ ਖਿਲਾਫ ਇੰਨੇ ਕੁ ਮਾੜੇ ਕਮੈਂਟ ਕਰੇ ਵੇ ਸੀ ਵੀ ਤੁਸੀਂ ਪੁੱਛੋ ਨਾ ਵੀ, ਮਤਲਬ ਕਿ ਕਹਿੰਦੇ, ਕੋਈ ਕਹਿੰਦਾ ਵੀ ਇਹ ਹਾਰ ਪਾ ਪਾ ਲਿਆਉਂਦੇ ਆ, ਕੋਈ ਕੁਛ, ਮਤਲਬ ਕਿ ਮਾੜੇ ਤੋਂ ਮਾੜੀਆਂ ਗੱਲਾਂ ਜਿਹੜੀਆਂ ਬੋਲੀਆਂ। ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਵੀ ਆਪਾਂ ਵੀਡੀਓ ਪਾ ਕੇ ਪਹਿਲਾਂ ਇਹ ਚੀਜ਼ ਕਲੀਅਰ ਕਰ ਦਈਏ ਵੀ ਜਿਹੜੇ ਇਹ ਭਈਏ ਆ ਜਿਨ੍ਹਾਂ ਨੇ ਕਤਲ ਕਰਿਆ, ਨਾ ਤੇ ਇਹ ਖੇਤੀ ਨਾਲ ਰਿਲੇਟਡ ਹੈ, ਨਾ ਇਹ ਖੇਤੀਬਾੜੀ 'ਚ ਇਹ ਕੰਮ ਕਰਦੇ ਆ, ਇਹ ਕੰਮ ਕਰਦੇ ਆ ਸ਼ਹਿਰਾਂ 'ਚ। ਇਹ ਚਮਲਾਏ ਵੇ ਆ ਬਾਈ ਸ਼ਹਿਰੀਆਂ ਨੇ, ਕਿਉਂਕਿ ਪੰਜਾਬ 'ਚ ਜਿੰਨੀਆਂ ਵੀ ਵਾਰਦਾਤਾਂ ਹੋਈਆਂ, ਤੁਸੀਂ ਲੁਧਿਆਣੇ 'ਚ ਦੇਖ ਲਓ, ਲੁਧਿਆਣੇ ਵੀ ਇਹਨਾਂ ਨੇ ਕਤਲ ਕਰਿਆ ਤੇ ਪਹਿਲਾਂ ਇੱਕ ਰੇਪ ਕੇਸ ਹੋਇਆ ਲੜਕੀ ਦਾ ਲੁਧਿਆਣੇ ਦੇ ਵਿੱਚ, ਉਹ ਵੀ ਜਿਹੜੇ ਆਟੋ ਚਲਾਉਂਦੇ ਸੀਗੇ ਭਈਏ। ਕਹਿਣ ਦਾ ਮਤਲਬ ਵੀ ਕੁੱਲ ਮਿਲਾ ਕੇ ਜਿਹੜੇ ਸ਼ਹਿਰੀ ਭਈਏ ਆ, ਇਹਨਾਂ ਨੇ ਪੂਰਾ ਪੰਜਾਬ ਦੇ ਵਿੱਚ ਗੰਦ ਪਾਇਆ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਪਿੰਡਾਂ ਵਾਲੇ ਭਈਆਂ ਦੇ ਹਮਾਇਤੀ ਆ, ਪਿੰਡਾਂ ਦੇ ਵਿੱਚ ਵੀ ਬਹੁਤ ਭਈਏ ਜਿਹੜੇ ਕਿਰਾਏ 'ਤੇ ਰਹਿੰਦੇ ਆ, ਜਿਹੜੇ ਰਾਜ ਮਿਸਤਰੀ ਦਾ ਕੰਮ ਕਰਦੇ ਆ ਜਾਂ ਕੋਈ ਠੇਕੇਦਾਰੀ ਦਾ ਕੰਮ ਕਰਦੇ ਆ, ਉਹ ਵੀ ਪੂਰੇ ਪੂਰੇ ਹਰਾਮੀ ਆ। ਕਹਿਣ ਦਾ ਮਤਲਬ ਉਹ ਵੀ ਘੱਟ ਨਹੀਂ ਹੈਗੇ। ਪਰ ਜਿਹੜੇ ਖੇਤੀਬਾੜੀ ਦੇ ਨਾਲ ਰਿਲੇਟਡ ਭਈਏ ਆ, ਹੁਣ ਮੇਰੇ ਲਾਗੇ ਬੰਨੇ ਪੰਜ ਛੇ ਮੋਟਰਾਂ 'ਤੇ ਜਿਹੜੇ ਭਈਏ ਖੇਤੀਬਾੜੀ ਦਾ ਕੰਮ ਕਰਦੇ ਆ, ਜਿੱਦਾਂ ਪਹਿਲਾਂ ਉਹਨਾਂ ਨੇ ਆਪਣਾ ਝੋਨਾ, ਹੁਣ ਜਿਹੜੇ ਜੀਰੀ ਆਪਣੀ ਬਾਸਮਤੀ ਆ, ਉਹਦੀ ਵਾਢੀ ਕਰਕੇ ਉਹ ਆਪਣੇ ਤਕਰੀਬਨ ਸਾਰੇ ਬੰਦੇ ਇੱਥੋਂ ਆਪਣੇ ਘਰਾਂ ਨੂੰ ਚਲੇ ਗਏ ਆ। ਤਕਰੀਬਨ ਚਾਰ ਪੰਜ ਮੋਟਰਾਂ ਵਿਹਲੀਆਂ ਹੋ ਗਈਆਂ ਤੇ ਹੁਣ ਜਿਹੜੇ ਭਈਆਂ ਨੇ ਆਉਣਾ ਏ 5-7 ਦਿਨਾਂ ਤੱਕ, ਉਹਨਾਂ ਨੇ ਕੰਮ ਕਰਨ ਆਉਣਾ ਜਿਹੜਾ ਆਪਣਾ ਗੰਨੇ ਦਾ ਕੰਮ ਚੱਲਣਾ, ਗੰਨਾ ਛਲਾਈ ਦਾ ਕੰਮ ਕਰਨਾ। ਸੋ ਇਹ ਭਈਏ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਪਹਿਲੀ ਤਾਂ ਗੱਲ ਆ ਬਾਈ ਇਹਨਾਂ ਨੂੰ ਖੇਤਾਂ ਤੋਂ ਵਿਹਲ ਨਹੀਂ ਹੈਗਾ। ਦੂਜੀ ਗੱਲ, ਇਹ ਇਹਨਾਂ ਦਾ ਜਿਹੜਾ ਵਾਹ ਪੈਂਦਾ ਰਹਿੰਦਾ ਅਲੱਗ-ਅਲੱਗ ਜ਼ਿਮੀਂਦਾਰਾਂ ਨਾਲ ਪੈਂਦਾ ਰਹਿੰਦਾ। ਕੋਈ ਜ਼ਿਮੀਂਦਾਰ ਮਤਲਬ ਕਿ ਸਾਊ ਹੁੰਦਾ, ਕੋਈ ਇਹੋ ਜਿਹਾ ਵੀ ਹੁੰਦਾ ਜਿਹੜਾ ਇਹਨਾਂ ਨੂੰ ਜੰਡ ਕੇ ਰੱਖਦਾ। ਸੋ ਇਹਨਾਂ ਦੇ ਵਿੱਚ ਇੱਕ ਜਿਹੜਾ ਡਰ ਬਣਿਆ ਰਹਿੰਦਾ, ਇਹ ਕਦੇ ਵੀ ਛੇਤੀ ਛੇਤੀ ਕੋਈ ਮਾੜੀ ਗੱਲ ਨਹੀਂ ਕਰਦੇ। ਮੈਨੂੰ ਵੀ ਚਲੋ ਮੇਰੀ ਇੰਨੀ ਤਾਂ ਜ਼ਿਆਦਾ ਉਮਰ ਹੈ ਨਹੀਂ, ਪਰ ਜਿੰਨੀ ਕੁ ਉਮਰ ਹੈ ਮੈਂ ਆਪਣੀ ਉਮਰ ਦੇ ਵਿੱਚ ਦੇਖਿਆ ਵੀ ਕੋਈ ਭਈਆ ਅੱਜ ਤੱਕ ਮੇਰੇ ਪਿੰਡ ਦੇ ਵਿੱਚ ਜਾਂ ਕਦੇ ਸੁਣਿਆ ਹੋਵੇ ਵੀ ਕਿਸੇ ਨੇ ਜ਼ਿਮੀਂਦਾਰ ਨਾਲ ਹੱਥੋਂ ਪਾਈ ਵੀ ਹੋਇਆ ਹੋਵੇ। ਭਈਏ ਬਥੇਰੇ ਕੁੱਟੇ ਆ। ਭਈਏ ਮੈਂ ਦੇਖਿਆ ਵੀ ਆਪਣੇ ਨੋਰਮਲ ਮੰਡੀ ਦੇ ਵਿੱਚ ਵੀ ਇਹਨਾਂ ਨੂੰ ਕੁੱਟ ਦਿੰਦੇ ਆ, ਪਰ ਜਿਹੜੇ ਮੰਡੀ ਵਾਲੇ ਭਈਏ ਉਹ ਵੀ ਆੜ੍ਹਤੀਆਂ ਨੇ ਚਮਲਾਏ ਹੁੰਦੇ ਆ। ਗੱਲ ਮੁੱਕਦੀ ਹੈ ਵੀ ਜਿੰਨੇ ਵੀ ਭਈਏ ਜਿਹੜੇ ਠੇਕੇਦਾਰੀ 'ਚ ਵੜੇ ਵੇ ਆ, ਜਿਹੜੇ ਸ਼ਹਿਰਾਂ ਨਾਲ ਰਿਲੇਸ਼ਨ ਰੱਖਦੇ ਆ, ਸ਼ਹਿਰਾਂ ਦੇ ਵਿੱਚ ਜਾਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ ਜਾਂ ਰਾਜ ਮਿਸਤਰੀ ਦਾ ਕੰਮ ਕਰਦੇ ਆ ਜਾਂ ਕੋਈ ਪੇਂਟ ਦਾ ਕੰਮ ਕਰਦੇ ਆ ਜਾਂ ਮੰਡੀਆਂ ਦੇ ਵਿੱਚ ਜਿਹੜੇ ਪੱਲੇਦਾਰੀ ਕਰਦੇ ਆ, ਇਹ ਪੂਰੇ ਸਿਰੇ ਦੇ ਗੁੰਡੇ ਹੁੰਦੇ ਇੱਕ ਨੰਬਰ ਦੇ। ਇਹਨਾਂ ਨੂੰ ਚਮਲਾਉਣ ਵਾਲੇ ਕੌਣ ਆ? ਸਾਡੇ ਜਿਹੜੇ ਇਹਨਾਂ ਤੋਂ ਕੰਮ ਲੈਂਦੇ ਆ, ਜਿਹੜੇ ਮਹਾਜਨ, ਜਿਨ੍ਹਾਂ ਨੂੰ ਆਪਾਂ ਸ਼ਹਿਰੀ ਕਹਿ ਦਿੰਦੇ ਆ। ਸਭ ਤੋਂ ਵੱਧ ਇਹਨਾਂ ਨੂੰ ਸ਼ਹਿਰੀ ਚਮਲਾਉਂਦੇ ਆ। ਸ਼ਹਿਰੀ ਇਹਨਾਂ ਨੂੰ ਸਪੋਰਟ ਇੱਥੋਂ ਤੱਕ ਦਿੰਦੇ ਆ ਕਿਉਂਕਿ ਸ਼ਹਿਰੀਆਂ ਦੇ ਕੋਈ ਨਾ ਕੋਈ ਆਪਣੇ ਕਾਰੋਬਾਰ ਕੰਮ ਹੁੰਦੇ ਆ।
ਕੋਈ ਬੰਦਾ ਬੈਂਕ 'ਚ ਨੌਕਰੀ ਕਰਦਾ, ਕੋਈ ਬੰਦਾ ਕਿਸੇ ਸਰਕਾਰੀ ਅਦਾਰੇ 'ਚ ਨੌਕਰੀ ਕਰਦਾ, ਕਿਸੇ ਬੰਦੇ ਦੇ ਆਪਣੀ ਫੈਕਟਰੀ ਹੈ, ਕਿਸੇ ਦਾ ਬਿਜ਼ਨਸ ਹੈ। ਜਿਨ੍ਹਾਂ ਦੇ ਇਹ ਕੰਮ ਹੁੰਦੇ ਆ, ਉਹ ਹੁੰਦੇ ਆ ਹਾਈ ਕਲਾਸ ਬੰਦੇ। ਉਹਨਾਂ ਦੇ ਲਿੰਕ ਗਾਹਾਂ ਅਫਸਰਾਂ ਨਾਲ ਵੀ ਹੁੰਦੇ ਆ। ਉਹ ਪੂਰੀ ਇਹਨਾਂ ਨੂੰ ਸ਼ਹਿ ਦਿੰਦੇ ਆ ਵੀ ਤੂੰ ਮੇਰਾ ਕੰਮ ਇੱਕ ਨੰਬਰ ਕਰਨਾ, ਤੈਨੂੰ ਕੋਈ ਤੰਗ ਕਰੂਗਾ ਤੂੰ ਮੈਨੂੰ ਫੋਨ ਮਾਰ ਦੀਂ। ਕਿਉਂਕਿ ਇਹਨਾਂ ਦੀ ਬਾਈ ਜੇ ਦੇਖਿਆ ਜਾਵੇ ਸਾਰੇ ਸਰਕਾਰੀ ਅਦਾਰੇ ਭਈਆਂ ਦੀ ਵੀ ਚੱਲਦੀ ਹੈ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਵੀ ਜੇ ਆਪਾਂ ਪਿੰਡ ਦੇ ਵਿੱਚ ਮੀਟਰ ਲਵਾਉਣਾ ਹੋਵੇ ਤਾਂ ਛੇਤੀ ਛੇਤੀ ਮੀਟਰ ਨਹੀਂ ਲੱਗਦਾ, ਅਤੇ ਇਹ ਭਈਏ ਵਾਣੀ ਇੱਕ ਛੋਟੀ ਜਿਹੀ ਝੁੱਗੀ ਪਾ ਕੇ ਉੱਥੇ ਵੀ ਮੀਟਰ ਲਵਾ ਦਿੰਦੇ। ਜਿਹੜੇ ਗਾਹਾਂ ਇਹਨਾਂ ਦੇ ਠੇਕੇਦਾਰ ਹੁੰਦੇ ਆ, ਉਹ ਕਹਿ ਦਿੰਦੇ ਵੀ ਮੇਰਾ ਲੇਬਰ ਵਾਲਾ ਬੰਦਾ, ਉਹਦੀ ਝੁੱਗੀ ਦੇ ਵਿੱਚ ਕੱਲ੍ਹ ਨੂੰ ਮੀਟਰ ਲੱਗਣਾ ਚਾਹੀਦਾ। ਅਤੇ ਨਾਲ ਦੀ ਨਾਲ ਕੰਮ ਵੀ ਹੁੰਦੇ ਆ। ਕੰਮ ਕਰਵਾਉਂਦੇ ਕੌਣ ਹੈ? ਜਿਹੜੇ ਸ਼ਹਿਰਾਂ 'ਚ ਮਹਾਜਨ ਬੰਦੇ ਬੈਠੇ ਆ, ਉੱਪਰਲੇ ਲੈਵਲ ਦੇ ਬੰਦੇ। ਕਿਉਂਕਿ ਖੇਤੀਬਾੜੀ ਵਾਲਾ ਜਿਹੜਾ ਜ਼ਿਮੀਂਦਾਰ ਹੁੰਦਾ, ਉਹ ਕੋਈ ਐਡੀ ਪਹੁੰਚ ਨਹੀਂ ਰੱਖਦਾ ਹੁੰਦਾ। ਉਹਦੀ ਪਹੁੰਚ ਕਿੱਥੋਂ ਤੱਕ ਹੁੰਦੀ ਆ? ਵੱਧ ਤੋਂ ਵੱਧ ਆੜ੍ਹਤੀ ਤੱਕ ਹੁੰਦੀ ਆ ਜਾਂ ਆਪਣੇ ਸ਼ਹਿਰ 'ਚ ਕਿਸੇ ਰੇਹ ਵਾਲੇ ਨਾਲ ਜਾਂ ਸਪਰੇਅ ਵਾਲੇ ਤੱਕ ਹੁੰਦੀ ਆ। ਉਹ ਤੋਂ ਵੱਧ ਉਹ ਬੰਦੇ ਦੀ ਪਹੁੰਚ ਨਹੀਂ ਹੁੰਦੀ। ਪਰ ਬਦਨਾਮ ਕਿਹਨੂੰ ਕੀਤਾ ਜਾਂਦਾ? ਜਿਹੜੇ ਪਿੰਡਾਂ 'ਚ ਖੇਤੀ ਕਰਦੇ ਆ ਜ਼ਿਮੀਂਦਾਰ ਜੱਟਾਂ ਨੂੰ। ਜਦੋਂ ਵੀ ਕੋਈ ਵਾਰਦਾਤ ਭਈਏ ਕਰਦੇ ਆ, ਪਹਿਲਾਂ ਇਹ ਚੀਜ਼ ਨਹੀਂ ਬੰਦੇ ਦੇਖਦੇ ਵੀ ਉਹ ਜਿਹੜੀ ਵਾਰਦਾਤ ਕਰੀ ਹੈ, ਉਹ ਭਈਏ ਦਾ ਕੰਮ ਕੀ ਸੀਗਾ। ਤੁਸੀਂ ਦੇਖ ਲਓ ਵੀ ਜ਼ਿਆਦਾਤਰ ਜੇ ਪੰਜਾਬ ਦੇ ਵਿੱਚ ਆਪਾਂ ਜਿੰਨੀਆਂ ਵੀ ਘਟਨਾਵਾਂ ਦੇਖੀਏ, ਉਹਨਾਂ ਦੇ ਵਿੱਚ ਜ਼ਿਆਦਾ ਭਈਏ ਆਟੋ ਵਾਲੇ ਜਾਂ ਕੋਈ ਸ਼ਹਿਰਾਂ 'ਚ ਕੰਮ ਕਰਨੇ ਵਾਲੇ, ਠੇਕੇਦਾਰੀ ਸਿਸਟਮ ਕਰਨੇ ਵਾਲੇ ਜਾਂ ਰੇਹੜੀਆਂ ਵਾਲੇ ਜਾਂ ਮੰਡੀਆਂ 'ਚ ਜਿਹੜੇ ਸਬਜ਼ੀਆਂ ਵੇਚਣ ਵਾਲੇ, ਇਹੋ ਜਿਹੇ ਭਈਏ ਕੰਮ ਕਰਦੇ ਆ। ਕਦੇ ਵੀ ਛੇਤੀ ਛੇਤੀ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਆ ਜਾਂ ਜਿਹੜੇ ਭਈਏ ਝੋਨਾ ਲਾਉਂਦੇ ਆ ਜਾਂ ਭਈਏ ਗੰਨਾ ਛਿੱਲਦੇ ਆ, ਗੰਨੇ ਦਾ ਕੰਮ ਕਰਦੇ ਆ ਜਾਂ ਜੀਰੀ ਵੱਢਦੇ ਆ, ਉਹ ਭਈਏ ਛੇਤੀ ਛੇਤੀ ਇਹੋ ਜਿਹੇ ਕੰਮ ਨਹੀਂ ਕਰਦੇ। ਬਾਕੀ ਆਪਾਂ ਉਹਨਾਂ ਦੀ ਸਪੋਰਟ ਨਹੀਂ ਕਰਦੇ। ਦੇਖੋ, ਜਿਹੜੀ ਜਾਤ ਨੇ ਜਾਤ ਰਹਿਣਾ, ਉਹਨੇ ਭਈਏ ਨੇ ਭਈਏ ਹੀ ਰਹਿਣਾ। ਪਰ ਕਹਿਣ ਦਾ ਮਤਲਬ ਵੀ ਜਿਹੜੇ ਆਪਣੇ ਜੱਟ ਸੌਦਾ ਕੰਮ ਹੁੰਦਾ, ਇਹ ਇੰਨਾ ਛੇਤੀ ਇਹਨਾਂ ਨੂੰ ਸਿਰ ਨਹੀਂ ਚੜ੍ਹਾਉਂਦੇ ਵੀ ਜਿੰਨਾ ਜੱਟਾਂ ਨੂੰ ਬਦਨਾਮ ਕਰਿਆ ਜਾਂਦਾ ਵੀ ਇਹ ਭਈਆਂ ਨੂੰ, ਇਹਨਾਂ ਨੇ ਭਈਏ ਪੰਜਾਬ ਦੇ ਵਿੱਚ ਵਾੜ ਤੇ। ਤੁਸੀਂ ਪਿੰਡ ਦੇ ਵਿੱਚ ਦੇਖ ਲਓ, ਇੱਕ ਪਿੰਡ ਦੇ ਵਿੱਚ ਵੱਧ ਤੋਂ ਵੱਧ ਜੇ ਆਪਾਂ ਐਵਰੇਜ ਲਾਈਏ, ਜਿਹੜੇ ਤੇ ਸ਼ਹਿਰਾਂ ਦੇ ਨੇੜੇ ਪਿੰਡ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਉਹਨਾਂ ਦੇ ਸ਼ਹਿਰਾਂ ਦੇ ਨੇੜੇ ਪਿੰਡਾਂ ਦੇ ਵਿੱਚ ਭਈਏ ਵਧੇ ਕਿਉਂ ਹੈ? ਵਧੇ ਇਸ ਕਰਕੇ ਆ ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਕਿਰਾਇਆ ਸਸਤਾ, ਹਜ਼ਾਰ ਹਜ਼ਾਰ ਰੁਪਈਏ ਪਰ ਕਮਰਾ ਮਿਲਿਆ ਵਾ। ਸ਼ਹਿਰ ਦੇ ਵਿੱਚ ਉਹੀ ਕਮਰਾ ਇਹਨਾਂ ਨੂੰ 2500 'ਤੇ ਮਿਲਦਾ। ਇਸ ਕਰਕੇ ਉਹ ਪਿੰਡਾਂ ਦੇ ਜਿਹੜੇ ਸ਼ਹਿਰ ਦੇ ਨੇੜੇ ਪਿੰਡ ਆ, ਉਹਨਾਂ ਦੇ ਵਿੱਚ ਇਹਨਾਂ ਨੇ ਰਿਹਾਇਸ਼ਾਂ ਬਣਾ ਲਈਆਂ। ਪਰ ਜੇ ਕਹੀਏ ਉਹਦੇ ਵਿੱਚ ਇਹ ਪਿੰਡ ਦਾ ਕੰਮ ਕਰਦੇ ਆ ਜਾਂ ਪਿੰਡ 'ਚ ਖੇਤੀ ਦਾ ਕੰਮ ਕਰਦੇ ਆ, ਇਹ ਬਿਲਕੁਲ ਗਲਤ ਆ। ਕੰਮ ਇਹ ਫੈਕਟਰੀਆਂ ਦੇ ਵਿੱਚ ਹੀ ਕਰਦੇ ਆ। ਜੇ ਆਪਾਂ ਖੇਤੀਬਾੜੀ ਵਾਲੀ ਭਈਏ ਦਾ ਗੱਲ ਕਰੀਏ ਵੀ ਜਿਹੜੇ ਖੇਤੀਬਾੜੀ ਕਰਦੇ ਆ ਭਈਏ, ਖੇਤਾਂ 'ਚ ਕੰਮ ਕਰਦੇ ਆ, ਕਿਸੇ ਵੀ ਪਿੰਡ ਤੁਸੀਂ ਆਪਣੇ ਜਿੰਨੇ ਬੰਦੇ ਵੀਡੀਓ ਦੇਖਦੇ ਆ, ਤੁਸੀਂ ਦੇਖ ਲਓ ਵੀ ਤੁਹਾਡੇ ਪਿੰਡ ਦੇ ਵਿੱਚ 50 ਭਈਏ ਹੋਣੇ ਨਹੀਂ ਹੈਗੇ ਖੇਤੀ ਵਾਲੇ। ਤੁਸੀਂ ਜਿੰਨੇ ਵੀ ਬੰਦੇ ਵੀਡੀਓ ਦੇਖਦੇ ਆ, ਤੁਸੀਂ ਆਪ ਆਪਣੇ ਪਿੰਡ ਦੇ ਵਿੱਚ ਨਿਗਾਹ ਮਾਰ ਲਓ, ਕਿਸੇ ਮੋਟਰ 'ਤੇ ਪੰਜ, ਕਿਸੇ 'ਤੇ ਸੱਤ, ਕੁੱਲ ਮਿਲਾ ਕੇ ਪੂਰੇ ਪਿੰਡ ਦੇ ਵਿੱਚ ਖੇਤੀ ਵਾਲੇ 50 ਭਈਏ ਨਹੀਂ ਹੋਣੇ। ਪਰ ਜੇ ਆਪਾਂ ਗੱਲ ਕਰੀਏ ਰਾਜ ਮਿਸਤਰੀ, ਠੇਕੇਦਾਰ ਜਾਂ ਫੈਕਟਰੀਆਂ 'ਚ ਕੰਮ ਕਰਨ ਵਾਲੇ ਬੰਦੇ, ਇਹ ਪਿੰਡਾਂ ਦੇ ਵਿੱਚ ਸੌਆਂ ਦੇ ਵਿੱਚ ਆ, 100, 200, 400, 500 ਇੱਦਾਂ ਪਿੰਡਾਂ ਦੇ ਵਿੱਚ। ਪਰ ਉਹਦੇ ਵਿੱਚ ਜੇ ਆਪਾਂ ਦੋਸ਼ ਕਿਹਦਾ ਦਈਏ ਫਿਰ ਹੁਣ ਉਹਦੇ 'ਚ ਜ਼ਿਮੀਂਦਾਰ ਦਾ ਦੋਸ਼ ਨਹੀਂ ਹੈਗਾ, ਦੋਸ਼ ਹੈ ਜਿਨ੍ਹਾਂ ਨੇ ਇਹ ਫੈਕਟਰੀਆਂ ਦੇ ਵਿੱਚ ਰੱਖਿਆ, ਇਹਨਾਂ ਨੂੰ ਪਹਿਲ ਦਿੱਤੀ ਹੈ।
ਜਿਨ੍ਹਾਂ ਨੇ ਇਹਨਾਂ ਨੂੰ ਠੇਕੇਦਾਰ ਬਣਾਇਆ। ਠੇਕੇਦਾਰ ਬਣਾਇਆ ਕਿਹਨਾਂ ਨੇ? ਸਾਡੇ ਬਿਲਡਰਾਂ ਨੇ, ਸਾਡੇ ਪ੍ਰਾਪਰਟੀ ਡੀਲਰਾਂ ਨੇ, ਜਿਹੜੇ ਬਿਲਡਰ ਲਾਈਨ ਦਾ ਕੰਮ ਕਰਦੇ ਆ। ਫੈਕਟਰੀਆਂ 'ਚ ਝਮਲਾਏ ਕਿਹਨੇ? ਜਿਨ੍ਹਾਂ ਦੀਆਂ ਫੈਕਟਰੀਆਂ, ਫੈਕਟਰੀਆਂ ਦੇ ਮਾਲਕਾਂ ਨੇ। ਸ਼ਹਿਰਾਂ ਦੇ ਵਿੱਚ ਵਾੜੇ ਕਿਹਨੇ ਇਹ? ਮੰਡੀਆਂ ਦੇ ਵਿੱਚ ਕਿਹਨੇ ਵਾੜੇ ਆ? ਜਿਹੜੇ ਸਾਡੇ ਆੜ੍ਹਤਾਂ ਕਰਦੇ ਆ ਮਹਾਜਨ, ਵੀ ਭਈਆਂ ਨੂੰ ਮੂਹਰੇ ਕਰਿਆ ਵਾ, ਵੀ ਸਾਰੇ ਕੰਮ ਭਈਆਂ ਨੂੰ ਸੌਂਪੇ ਵੇ ਆ। ਮੰਡੀਆਂ ਦੇ ਵਿੱਚ ਕਿਹਨੇ ਝਮਲਾਇਆ? ਉੱਥੇ ਜ਼ਿਮੀਂਦਾਰ ਨਹੀਂ ਇਹਨਾਂ ਨੂੰ ਝਮਲਾਉਂਦਾ, ਉੱਥੇ ਝਮਲਾਉਂਦਾ ਇਹਨਾਂ ਨੂੰ ਪੂਰੇ ਆੜ੍ਹਤੀ, ਕਿਉਂਕਿ ਆੜ੍ਹਤੀ ਕਹਿੰਦਾ ਵੀ ਬਸ ਆੜ੍ਹਤੀ ਭਈਏ ਨੂੰ ਮੁਨੀਮ ਲਾ ਦਿੰਦਾ। ਜਦੋਂ ਭਈਆ ਮੁਨੀਮ ਲੱਗ ਗਿਆ, ਮੰਨ ਲਓ ਉਹ ਮਾਲਕ ਬਣ ਗਿਆ ਫੜ੍ਹ ਦਾ, ਤੇ ਉੱਥੇ ਇਹ ਚੀਜ਼ਾਂ ਹੁੰਦੀਆਂ ਵੀ ਉੱਥੇ ਇਹਨਾਂ ਦੀ ਜਿਹੜੀ ਆਪਾਂ ਉਹ ਕਰਦੇ ਹਾਂ। ਪਰ ਜਿੱਦਾਂ ਹਰ ਵਾਰ ਭਈਆ ਜਦੋਂ ਕੋਈ ਵਾਰਦਾਤ ਕਰਦਾ, ਉਹਦੇ ਨਾਲ ਇਕੱਲਾ ਜ਼ਿਮੀਂਦਾਰਾਂ ਨੂੰ ਜੋੜ ਕੇ ਬਦਨਾਮ ਕੀਤਾ ਜਾਂਦਾ। ਇਹ ਇੱਕ ਕਹਿਣ ਦਾ ਮਤਲਬ ਇੱਕ ਮੁੱਦਾ ਚਾਹੀਦਾ ਹੁੰਦਾ ਵੀ ਕੋਈ ਵੀ ਕੰਮ ਹੁੰਦਾ ਉਹਨੂੰ ਆਪਾਂ ਜ਼ਿਮੀਂਦਾਰ ਦੇ ਸਿਰ ਮੜ੍ਹ ਦਿਓ। ਇਸੇ ਕਰਕੇ ਮੈਂ ਸੋਚਿਆ ਵੀ ਵੀਡੀਓ ਮੇਰੇ ਦਿਲ 'ਚ ਜਿਹੜੀਆਂ ਗੱਲਾਂ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੀਆਂ। ਬਹੁਤ ਬੰਦੇ ਵਿੱਚ ਇਹੋ ਜਿਹੇ ਵੀ ਹੋਣਗੇ ਵੀ ਕਹਿਣਗੇ ਵੀ ਜ਼ਿਮੀਂਦਾਰਾਂ ਨੇ ਇਹ ਝਮਲਾਇਆ ਬਾਈ, ਇਹ ਇੱਦਾਂ ਨਹੀਂ ਹੈਗਾ ਉੱਦਾਂ। ਪਰ ਦੇਖੋ ਹਰ ਇੱਕ ਦਾ ਉਹ ਆ ਵੀ ਆਪਾਂ ਤਰਕ ਦੇ ਨਾਲ ਜਿੰਨੀਆਂ ਕੁ ਗੱਲਾਂ ਕਹੀਆਂ ਵੀ ਖੇਤੀ ਦੇ ਰਿਲੇਟਡ ਤੁਸੀਂ ਆਪਣੇ ਟੋਟਲੀ ਪਿੰਡਾਂ ਦੇ ਵਿੱਚ ਦੇਖ ਲਓ ਵੀ ਕਿੰਨੇ ਕੁ ਭਈਏ ਆ। 50-60 ਭਈਏ ਤੁਹਾਨੂੰ ਨੋਰਮਲ ਮਿਲਣਗੇ, ਪਰ ਜੇ ਫੈਕਟਰੀ ਦੀ ਗੱਲ ਕਰੀਏ ਉੱਥੇ ਹਜ਼ਾਰਾਂ ਦੇ ਵਿੱਚ ਆ। ਲੁਧਿਆਣਾ ਪੂਰਾ ਦੱਬੀ ਬੈਠੇ ਆ, ਚੰਡੀਗੜ੍ਹ ਪੂਰਾ ਦੱਬੀ ਬੈਠੇ ਆ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਫੁੱਲ ਭਈਆ, ਰਾਜਪੁਰੇ 'ਚ ਦੇਖ ਲਓ ਕਿੰਨਾ ਭਈਆ। ਤੇ ਇਹ ਭਈਏ ਸਾਰੇ ਸ਼ਹਿਰਾਂ ਦੇ ਵਿੱਚ ਆ, ਔਰ ਸ਼ਹਿਰੀ ਭਈਏ ਪੂਰੇ ਜਿਹੜਾ ਐਕਟਰਾਂ ਵਾਲਾ ਬੰਬੇ 'ਚ ਜਿੱਦਾਂ ਫਿਲਮਾਂ ਦੇਖਦੇ ਆ, ਪੂਰੀ ਫਿਲਮਾਂ ਦੇਖ ਕੇ ਗੁੰਡਾਗਰਦੀ ਕਰਦੇ ਆ, ਉਹੀ ਇਹ ਜਿਹੜਾ ਸਟਾਈਲ ਆ ਇਹ ਅਪਣਾਉਂਦੇ ਆ। ਹੱਥਾਂ ਦੇ ਵਿੱਚ ਜਾਂ ਇਹਨਾਂ ਨੇ ਆਪਣੇ ਕੱਪੜਿਆਂ ਵਿੱਚ ਲੁਕਾ ਕੇ ਕਿਰਚਾ ਰੱਖਦੇ ਕਦੇ ਕੁਛ। ਕਹਿਣ ਦਾ ਮਤਲਬ ਵੀ ਗੁੰਡਾਗਰਦੀ ਵਾਲਾ ਸਟਾਈਲ ਵਰਤਦੇ ਆ। ਤੁਸੀਂ ਖੇਤੀ ਵਾਲਾ ਭਈਆ ਦੇਖ ਲਿਓ, ਕਦੇ ਕੋਈ ਸਟਾਈਲ ਵਰਤ ਲੂਗਾ, ਵਿਚਾਰੇ ਦਾ ਕੱਛਾ ਵੀ ਪਾਟਿਆ ਪਊਗਾ, ਪੈਰਾਂ ਦੇ ਵਿੱਚ ਚੱਪਲਾਂ ਵੀ ਨਹੀਂ ਹੋਣਗੀਆਂ। ਗੁੰਡਾਗਰਦੀ ਤਾਂ ਦੂਰ ਦੀ ਗੱਲ, ਜਿਹੜੇ ਭਈਏ ਖੇਤਾਂ ਦੇ ਵਿੱਚ ਕੰਮ ਕਰਦੇ ਆ। ਸੋ ਮੇਰਾ ਭਰਾ ਵੀ ਜਿੰਨੇ ਵੀ ਬੰਦੇ ਵੀਡੀਓ ਨੂੰ ਦੇਖਦੇ ਆ, ਆਪਣੇ ਆਪਣੇ ਵਿਚਾਰ ਤੁਸੀਂ ਵੀ ਦੇਖ ਲਿਓ, ਕਿਉਂਕਿ ਤੁਸੀਂ ਵੀ ਇਸੇ ਪੰਜਾਬ ਦੇ ਵਿੱਚ ਰਹਿੰਦੇ ਆ, ਇਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ, ਤੁਹਾਨੂੰ ਵੀ ਪਤਾ ਵੀ ਖੇਤੀ ਵਾਲੇ ਭਈਏ ਕਿੰਨੀ ਕੁ ਬਦਮਾਸ਼ੀ ਕਰਦੇ ਆ। ਸੋ ਲਾਸਟ ਦੇ ਵਿੱਚ ਫੇਰ ਆ ਵੀ ਆਪਾਂ ਭਈਆਂ ਕਿਸੇ ਦੇ ਹੱਕ ਵਿੱਚ ਨਹੀਂ, ਪਰ ਆਪਾਂ ਇਹ ਆ ਵੀ ਜਿਹੜਾ ਜ਼ਿਮੀਂਦਾਰਾਂ ਨੂੰ ਭੰਡਿਆ ਜਾਂਦਾ, ਉਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਵੀ ਯਾਰ ਆਪਾਂ ਨੂੰ ਇਹ ਚੀਜ਼ ਦੱਸਣੀ ਚਾਹੀਦੀ ਹੈ ਲੋਕਾਂ ਨੂੰ ਵੀ, ਵੀ ਜਿਹੜਾ ਖੇਤੀ ਨਾਲ, ਖੇਤੀ ਦੇ ਰਿਲੇਟਡ ਭਈਏ ਕੰਮ ਕਰਦੇ ਆ, ਖੇਤੀ ਦੇ ਵਿੱਚ ਕੰਮ ਕਰਦੇ ਆ, ਉਹ ਕੋਈ ਭਈਏ ਐਡੇ ਗੁੰਡੇ ਨਹੀਂ ਹੈਗੇ, ਨਾ ਉਹ ਜ਼ਿਮੀਂਦਾਰ ਕੋਈ ਇੰਨਾ ਝਮਲਾਉਂਦੇ ਇਹਨਾਂ ਨੂੰ। ਮਾੜੀ ਜਿਹੀ ਕੋਈ ਗਲਤੀ ਹੋਵੇ ਨਾ ਤੇ ਜਦੇ ਕਾਰਵਾਈ ਪਾਈ ਜਾਂਦੀ ਹੈ ਖੇਤਾਂ ਦੇ ਵਿੱਚ। ਝਮਲਾਉਂਦੇ ਇਹਨਾਂ ਨੂੰ ਮਹਾਜਨ ਤੇ ਬਾਣੀਏ ਤੇ ਲਾਲੇ ਲੋਕ ਆ, ਜਿਹੜੇ ਸ਼ਹਿਰੀ ਲੋਕ ਆ। ਬਾਕੀ ਚਲੋ ਵੀਡੀਓ ਹੋ ਜਾਣੀ ਲੰਬੀ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.